ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਤਿੰਨ ਤਾਜ਼ੀਆਂ ਸੂਈਆਂ ਤੇ ਤਿੰਨ ਤੋਕੜਾਂ ਗੱਭਣਾਂ ਆ। ਤੋਕੜਾਂ ਗੱਭਣਾਂ ਜਿਹੜੀਆਂ ਬਾਹਰ ਦੀ ਖੁਰਲੀ ਤੇ ਬੰਨੀਆਂ, ਤੁਹਾਨੂੰ ਐਂਡ ਤੇ ਵਿਖਾਵਾਂਗੇ। ਪਹਿਲਾਂ ਜਿਹੜੀਆਂ ਆਹ ਵਾਲੀਆਂ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ, ਸੋਹਣੀਆਂ ਸੋਹਣੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਸਾਰੀਆਂ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਦੁੱਧ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚੀਜ਼ ਤਾਂ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ ਵੇਖਿਆ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਅੱਜ ਸੱਤ ਝੋਟੀਆਂ ਫਿਰ?
ਹਾਂਜੀ ਸੱਤ ਜੀ।
ਕੋਈ ਵਿੱਚ ਤੋਕੜਾਂ ਗੱਭਣਾਂ ਤਿੰਨ।
ਤੋਕੜਾਂ ਗੱਭਣਾਂ, ਪਹਿਲਣ ਝੋਟੀ ਸੂਈ ਵੀਰ ਜੀ ਦੋਂਦੀ।
ਚਲੋ ਇੱਥੋਂ ਹੀ ਸ਼ੁਰੂਆਤ ਕਰੀਏ ਫਿਰ। ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹ ਪਰਸੋਂ ਦੀ ਸੂਈ ਜੇ, ਕੋਈ ਔਲ ਦਾ ਨਾਂ ਨਹੀਂ ਵੀਰ ਜੀ, ਇਹਦਾ ਬਾਲਟੀ ਧਰ ਕੇ ਜੋ ਝੋਟੀ ਜਾਂਦੇ ਬੱਚਾ ਲਾ ਕੇ ਵਿਖਾ ਦਿੰਦੇ ਆ।
ਅੱਛਾ, ਠੀਕ ਹੈ। ਕਿਹੜਾ ਜੀ ਇਹਦਾ ਬੱਚਾ?
ਬੱਚਾ ਅੰਦਰ ਜਾ ਤੇ ਕੱਟਾ ਲਿਆ।
ਲਿਆਓ ਬੱਚਾ ਫਿਰ। ਇਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ।
ਥੱਲੇ ਵੇਖੋ ਵੀਰ ਜੀ ਸਫਾਈਆਂ ਝੋਟੀ।
ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਨੌ ਦਸ ਕਿਲੋ ਬੋਲਾ ਝੋਟੀ ਵੀਰ ਜੀ, ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਚਵਾਊਗੀ।
ਅੱਛਾ, ਪਹਿਲੇ ਸੂਏ ਹੀ।
ਪਹਿਲਾਂ ਨਹੀਂ ਵੇਖੋ ਨਾ ਥੱਲੇ ਵਾਗੀ ਲੱਗਾ ਝੋਟੀ ਨੂੰ, ਵੇਖੋ ਦੰਦਾਂ 'ਚ ਕੱਟੀ ਆ ਵੱਡੀ
ਬਾਕੀ ਸੋਹਣੀ ਝੋਟੀ ਆ, ਪੂਰੀ ਸਫਾਈ ਚ ਆ ਤੇ ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ। ਹਾਂ, ਦੇਖ ਸਕਦੇ ਜੀ।
ਰਿਆਸੀ ਕਟਾ ਜੀ।
ਕੱਟਾ ਜੇ ਇਹਦੇ ਮਗਰ?
ਵੇਖੋ ਵੀਰ ਜੀ ਸੀਲ
ਤਾਜ਼ਾ ਹੀ ਆ ਬੱਚਾ ਜਿਹੜਾ ਅਜੇ ਨਾੜੂ ਵੀ ਜਿਹੜਾ ਨਾਲ ਤਾਜ਼ਾ ਹੀ ਆ,
ਇਹ ਭਲਾ ਵੀ ਹੈਗੀ ਝੋਟੀ ਨੂੰ,
ਭਲਾ ਵੀ ਅਜੇ ਹੈਗੀਆਂ ਵਾ। ਤਾਜ਼ੀ ਸੂਈ ਝੋਟੀ ਆ ਜਿਹੜੀ। ਹਾਂ, ਦੇਖ ਸਕਦੇ, ਸਾਨੂੰ ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ।
ਬਹੁਤ ਸੀਲ ਵੀਰ ਜੀ ਝੋਟੀ ਵੇਖੋ
ਠੀਕ ਹੈ ਜੀ, ਖੋਲੋ ਫਿਰ ਤੋਰੀਏ ਇੱਕ ਵਾਰੀ। ਬਾਕੀ ਇਹ ਹੈ ਕਿ ਹੈਗੀ ਪੂਰੀ ਸੀਲਸ ਲੱਗ ਗਿਆ, ਤਾਜ਼ੀ ਸੂਈ ਝੋਟੀ ਆ ਜਿਹੜੀ। ਤੋਰੋ ਫਿਰ।
ਸਿੱਧੀ ਤੋਰ ਆ
ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ, ਚੰਗੀ ਸੋਹਣੀ ਝੋਟੀ ਆ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਲੈ ਆ।
ਲੈ ਵੀਰ ਜੀ, ਦੁੱਧ ਬਾਰਾਂ ਤੇਰਾਂ ਲੀਟਰ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ। ਬਾਕੀ ਤੁਸੀਂ ਖੜਨੀ ਆਪਣੀ ਸਮਝਣਾ ਵਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜਿੰਨਾ ਕਹੋਗੇ ਓਨਾ ਹੀ ਕਰ ਦਿੰਦੇ ਆ।
ਜਾਇਜ਼ ਜਿਹਾ ਕਰੀਏ ਫਿਰ।
ਜਾਂ ਤੁਸੀਂ ਦੱਸ ਦਿਓ। ਬਾਕੀ ਆ ਵੇਖੋ ਸੀਲੀ ਨਹੀਂ ਫੇਰ ਭਾਵੇਂ ਥੱਲੇ ਬੈਠੋ, ਇੱਧਰ ਰੱਖੋ। ਚਲੋ ਬੱਚਾ ਜੀ, ਆ ਵੇਖੋ,
ਹਾਂ, ਦੇਖ ਸਕਦੇ ਜੀ।
ਫੇਰ ਬੈਠੋ। ਮੈਂ ਕੋਈ ਡਰ ਨਹੀਂ ਝੋਟੀ ਨੂੰ।
ਠੀਕ ਹੈ ਜੀ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਆਪਾਂ?
ਮੁੱਲ ਦਾ ਵੀਰ ਜੀ ਲੱਖ ਰੁਪਈਆ।
ਲੱਖ ਰੁਪਈਆ। ਵਿੱਚੋਂ ਕਿੰਨਾ ਕਰਨਾ ਮਾਨ?
ਪੰਜ ਹਜ਼ਾਰ ਹੀ ਕਰਾਂਗੇ, ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਹੋਰ ਕਰ ਦੋਗੇ?
ਹਾਂ ਨਾ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ ਝੋਟੀ ਜੀ।
ਵੱਡੀ ਝੋਟੀ ਆ,
ਠੀਕ ਹੈ। ਬਾਕੀ ਇਹ ਥਾਣੇ ਦੇ ਇੱਕ ਵਾਰੀ ਲਾਗੇ ਤਾਂ ਫੇਰ ਤਾਂ ਦੇਖ ਸਕਦੇ, ਪ੍ਰੋਪਰ ਹੱਥ ਚ ਆਉਣ ਵਾਲਾ ਥਾਣੇ ਆ ਜਿਹੜਾ, ਤੇ ਸਾਂਭੀ ਸੁੰਭੀ ਵੀ ਚੰਗੀ ਆ ਤੇ ਉਸ ਤਰ੍ਹਾਂ ਵੀ ਸੋਹਣੀ ਝੋਟੀ ਆ ਜਿਹੜੀ। ਤੇ ਹੁਣ ਇੱਕ ਆ ਗਈ ਆਪਣੇ ਕੋਲ ਸੂਈ ਸਵਾਈ ਝੋਟੀ ਹੈ ਇਹ ਵੀ ਇਹ ਵੀ
ਇਹ ਵੀ ਸੂਈ ਜੇ। ਬਾਰਾਂ ਤੇਰਾਂ ਕਿਲੋ ਵੀਰ ਜੀ ਦੁੱਧ ਤਿਆਰ ਹੈ, ਇਸ ਲਈ ਹਫਤੇ ਦੀ ਸੂਈ ਜੇ।
ਠੀਕ ਆ, ਤਿਆਰ ਹੈ ਜਿਹੜਾ ਮੌਕੇ ਤੇ।
ਚੋ ਕੇ ਖੜੇ ਕੋਈ।
ਠੀਕ ਹੈ।
ਹਾਂਜੀ
ਤੇ ਇਹਦੇ ਨਾਲ ਚੌਂ ਥਣਾਂ ਨਾਲ ਇੱਕ ਥਣ ਫ੍ਰੀ।
ਹਾਂਜੀ, ਇੱਕ ਥਾਂ ਫਰੀ। ਜਵਾਂਦਰ ਵੀਰ ਜੀ ਪੰਜ ਥਾਣੇ ਆ, ਪੰਜੇ ਵਿਚਾਰੀ ਦੇ ਚੱਲਦੇ ਆ।
ਅੱਛਾ,
ਇੱਧਰਲੇ ਬੰਨੇ ਤਿੰਨੇ ਨਾਲ ਨਹੀਂ, ਉਹ ਵੱਖਰਾ ਲੱਗਾ ਆ।
ਵੱਖਰਾ ਵਿੱਚ ਲੱਗਾ ਵਾ।
ਹਾਂਜੀ, ਤਿੰਨੇ ਚ- ਪੰਜੇ ਚੱਲਦੇ ਆ, ਇੱਧਰ ਤਿੰਨ ਆ। ਉਹ ਇੱਕ ਬੱਚੇ ਨੂੰ ਸਗੋਂ ਛੱਡ ਦੋ, ਚਾਰ ਜਿੱਦਾਂ ਮਰਜ਼ੀ ਰਮਾਨ ਨਾਲ ਚੋ।
ਠੀਕ ਠੀਕ ਆ।
ਉਹ ਤਾਂ ਨਹੀਂ ਜੇ ਇੱਕ ਬੱਚੇ ਨੂੰ ਛੱਡ ਕੇ ਤਿੰਨ ਚੋਣੇ ਪੈਣੇ ਤੇ ਚਾਰ ਚੋ।
ਅੱਛਾ, ਠੀਕ ਹੈ, ਬੱਚੇ ਵਾਲਾ ਫ੍ਰੀ ਆ ਨਾਲ।
ਹਾਂਜੀ, ਬੱਚੇ ਲਈ ਤਾਂ ਫ੍ਰੀ ਲੱਗਾ ਨਾਲ, ਫ੍ਰੀ ਆ ਬੱਚੇ ਵਾਲਾ।
ਠੀਕ ਹੈ। ਤੇ
ਦੁੱਧ ਵੀਰ ਜੀ ਝੋਟੀ ਚੌਦਾਂ ਪੰਦਰਾਂ ਕਿਲੋ ਚ ਵਾਜੂਗੀ, ਬੜੀ ਜ਼ਿਆਦਾ ਨਸਲ ਵਾਲੀ ਆ।
ਅੱਛਾ,
ਬਾਰਾਂ ਤੇਰਾਂ ਕਿਲੋ ਹੋਣੀ ਝੋਟੀ ਥੱਲੇ ਦੁੱਧ ਆ।
ਤਿਆਰ ਬਿਲਕੁਲ।
ਚੋਗੇ ਖੜੇ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਇਹਦਾ ਬੱਚਾ ਉਹ ਬਾਹਰ ਬੰਨਿਆ ਜੇ, ਕੀ ਜੇ ਇਹਦੇ ਮਗਰ?
ਹਾਂਜੀ, ਉਹ ਬੱਚਾ ਜੀ ਕਟਾ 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 ਇਹਦੇ ਮਗਰ ਕਟਾ ਜੀ।
ਆ ਬਹਿਣੀ ਤੋਂ ਦੂਸਰੇ ਵਾਲੇ ਪਾਸੇ ਤੁਸੀਂ ਦੇਖ ਸਕਦੇ ਜੇ, ਤੇ ਬਹਿਣੀ ਵਾਲੇ ਪਾਸੇ ਤਿੰਨ ਥਣ ਆ, ਉਹ ਦੇਖ ਸਕਦੇ ਵੀ ਸੈਂਟਰ 'ਚ ਇੱਕ ਥਣ ਜਿਹੜਾ ਲੱਗਾ ਆ। ਬਾਕੀ ਚਾਰੇ ਥਣ ਆਪੋ ਆਪਣੀ ਜਗ੍ਹਾ ਵਾ ਤੇ ਇੱਕ ਥਣ ਸੈਂਟਰ 'ਚ ਵੱਖਰਾ ਲੱਗਾ ਜਿਹੜਾ।
ਉਹ
ਥੋੜਾ ਡਰਦੀ ਡਰਦੀ ਆ ਸਾਡੇ ਤੋਂ ਵੀ। ਆਹ ਬੱਚਾ ਜਿਹੜਾ ਇਹਦਾ।
ਬਾਕੀ ਥੱਲੇ ਉਹ ਵੇਖੋ ਕਦੇ ਸਾਫ ਸੁਥਰੀ ਆ।
ਬਾਕੀ ਸਫਾਈਆਂ 'ਚ ਆ ਜਿੰਨੀ ਵੀ ਆ। ਦੁੱਧ ਮੌਕੇ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ।
ਉਹ
ਬੰਦ ਵੀਰ ਜੀ। ਹਾਂ, ਦੇਖ ਸਕਦੇ ਥਣ ਥੋੜਾ ਸਾਹਮਣੇ ਜਿਹੜਾ ਚਾਨਣ ਜ਼ਿਆਦਾ ਪੈਣ ਕਰਕੇ ਥੋੜਾ ਦਿਖ ਨਹੀਂ ਹੁੰਦਿਆ। ਬਾਕੀ ਆਪਾਂ ਤੁਹਾਨੂੰ ਉਧਰੋਂ ਦਿਖਾਤਾ ਵਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ।
ਹਾਂਜੀ, ਕਰ ਦਾਂਗੇ, ਪਝੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਨ ਕਿੰਨਾ? ਅੱਛਾ, ਪਝੱਤਰ ਹਜ਼ਾਰ ਦੀ ਦੇ ਦਿਓ ਮੌਕੇ ਤੇ, ਚਲੋ ਛੋਟ ਛਾਟ ਹੋਰ ਕਰ ਦੋਗੇ।
ਹਾਂਜੀ, ਬਾਕੀ ਦੁੱਧ ਬਾਰਾਂ ਤੇਰਾਂ ਕਿਲੋ ਕੋਈ ਚੋਗੇ ਖੜੇ, ਵੱਡੀ ਝੋਟੀ ਆ।
ਠੀਕ ਹੈ ਜੀ। ਤੇ ਹੁਣ ਇੱਕ ਝੋਟੀ ਆ ਵੀ ਆ, ਸੋਹਣੀ ਝੋਟੀ ਆ, ਸਿੰਗਾ ਸੁੰਗਾ ਤੋਂ ਵੀ ਸੋਹਣੀ ਆ।
ਇਹ ਵੀ ਸੂਈ ਹੈ ਵੀਰ ਜੀ, ਵੀਹ ਦਿਨ ਹੋ ਗਏ ਜੇ ਇਹਨੂੰ, ਵੀਹ ਦਿਨ ਹੋ ਗਏ ਸੂਈ ਨੇ, ਤਾਂ ਮਗਰ ਕਟਾ ਜੇ।
ਠੀਕ ਹੈ,
ਇਹਦੇ ਕੋਲ ਦੁੱਧ ਨੌ ਕਿਲੋ, ਪਰ ਅੱਠ ਕਿਲੋ ਕਰਕੇ ਕੋਈ ਲੈ ਜੇ, ਹੁਣੀ ਆਈ ਹੈ ਵੀ।
ਠੀਕ ਹੈ,
ਉਹਦਾ ਬਸਮਾ ਲੱਗਾ ਹੁਣੇ ਜੇ ਪਾਸ ਕਰਕੇ ਲਿਆਂਦੀ ਹੈ।
ਠੀਕ ਹੈ ਜੀ। ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ।
ਉਹ ਚੋਗੇ ਖੜੇ ਵੀਰ ਜੀ, ਦੂਜਾ ਸੂਆ ਝੋਟੀ ਦਾ, ਝੋਟੀ ਤੋਂ ਦਸ ਗਿਆਰਾਂ ਕਿਲੋ ਕਰ ਜੂ।
ਅੱਠ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ।
ਬੜੇ ਸਾਂ ਬੇਖਸਮੀ ਹੋ ਗਿਆ ਜੀ, ਸਾਂਭ ਵਾਲੇ ਘਰ ਚਲ ਗਈ ਨੇ ਝੋਟੀ।
ਬੱਚਾ ਕੀ ਇਹਦੇ ਮਗਰ?
ਕਟਾ
ਅੱਛਾ, ਇਹਦੇ ਮਗਰ ਕੱਟਾ ਆ।
ਲੋ।
ਵੇਖੋ ਕਰਨੀ ਸਫਾਈ ਝੋਟੀ ਦੀ। ਅੱਗੋਂ ਉੱਪਰ ਦੇ ਅਗਲੇ ਮੈਨੂੰ ਇਧਰੋਂ ਅੱਗੋਂ ਲੇਵਾ।
ਬਾਕੀ ਗਾਂ ਵੀ ਹਵਾਨਾ ਚੰਗਾ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਉਸ ਤਰ੍ਹਾਂ। ਬਾਕੀ ਹੁਣ ਇਹ ਆਈ ਕਹਿੰਦੇ ਪਾਸ ਕਰਕੇ ਲਿਆਂਦੀ ਆ।
ਬਹੁਤ ਖੁੱਲ੍ਹਾ ਹੋ ਜਾ ਪੁੱਤ।
ਤੇ ਆਹ ਦੇਖ ਸਕਦੇ ਚਿਹਰੇ ਤੋਂ ਵੀ ਸੋਹਣੀ ਝੋਟੀ ਆ। ਤੇ ਇਹਦਾ ਮੁੱਲ ਵੀਰ ਜੀ
ਇਹਦਾ ਮੁੱਲ ਵੀਰ ਜੀ ਸੱਤਰ ਹਜ਼ਾਰ ਹੈ।
ਸੱਤਰ, ਵਿੱਚੋਂ ਕਿੰਨਾ ਕਰਨਾ ਮਾਨ?
ਹਾਂਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ, ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਦੋ ਛੱਡ ਦਾਂਗੇ, ਤਰੇਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ, ਹੁਣ ਇੱਕ ਹੋਰ ਗੱਭਣ ਮੱਝ ਦਿਖਾ ਦਈਏ ਫਿਰ।
ਬਹੁਤ ਵੱਡੀ ਮੈਂ ਵੀਰ ਜੀ, ਬੰਦੇ ਉਧਰੋਂ ਰਾਜਸਥਾਨੋਂ ਪਹਿਲਾਂ ਲਿਆਏ, ਤੀਜਾ ਸੂਆ, ਮੈਂ ਤਾਂ ਪੰਦਰਾਂ ਕਿਲੋ ਦੁੱਧ ਰਿਕਾਰਡ ਆ।
ਠੀਕ ਆ,
ਹਾਂਜੀ, ਵੇਖੋ ਕਿੱਥੇ ਕਿੱਥੇ ਥਣ ਲੱਗਾ ਕਰਮਾਂ ਵਾਲੀ ਦਾ।
ਖੋਲੋ ਫਿਰ, ਤੋਰ ਦਈਏ ਨਾ, ਅਜੇ ਇਹਨੇ ਟਾਈਮ ਲੈ ਜਾਣਾ, ਚੰਗੀ ਤਿਆਰ ਹੋਣਾ।
ਪੰਜ ਚਾਰ ਦਿਨ ਲੈ ਜੂਗੀ। ਦੁੱਧ ਵੀਰ ਜੀ ਪੰਦਰਾਂ ਕਿਲੋ ਦਾ ਰਿਕਾਰਡ ਆ ਮੈਂ ਦਾ।
ਠੀਕ ਹੈ ਜੀ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ,
ਹੈਲੋ, ਵਧੀਆ ਵਧੀਆ। ਮੈਂ ਉੱਤੇ ਪਾ ਦੇਣਾ ਫਿਰ। ਮੈਂ ਤੇ ਮੈਂ ਬਾਹਰ ਹੀ ਉੱਤੇ ਬੰਦੇ ਨੂੰ ਪਾ ਦੇਣਾ।
ਚੰਗੇ ਕੱਦ ਕਾਠ ਦੀ ਆ ਤੇ ਚੰਗੇ ਪਿੱਠ ਪੁੜੇ ਦੀ ਹੈ ਵੀ। ਅਜੇ ਤਿਆਰ ਹੋਣਾ ਇਹਨੇ ਚੰਗੀ। ਅੱਜ ਮੱਝਾਂ ਜਿਹੜੀਆਂ ਸਾਰੀਆਂ ਜਿਹੜੀਆਂ ਵਾ ਭਾਰੇ ਪੱਲੇ ਦੀਆਂ ਮੱਝਾਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਮਹੀਂ ਪੰਦਰਾਂ ਕਿਲੋ ਵਾਲੀ ਮਹੀਂ ਦੇ ਸੂਬੇ ਦਾ ਲੱਖ ਤੋਂ ਬਾਹਰ ਵਿਕਣ ਵਾਲੀ ਆ।
ਹਾਂਜੀ।
ਚਲੋ ਭਾਅ ਦੇ ਨਾਲ ਮੁੱਲ ਨੱਬੇ ਹਜ਼ਾਰ ਆ।
ਅੱਛਾ, ਵਿੱਚੋਂ ਕਰਨਾ ਮਾਨਤਾਨ ਹੋਰ
ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ, ਪਚਾਸੀ ਹਜ਼ਾਰ ਦੀ ਮੈਂ ਦਵਾਂਗੇ।
ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ ਕਰ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨ। ਠੀਕ ਹੈ, ਹੁਣ ਤੋਕੜਾ ਗੱਬਣਾ ਦਿਖਾ ਦਈਏ ਫਿਰ।
ਹਾਂਜੀ,
ਆ ਜਿਹੜੀਆਂ ਵਾ ਤਿੰਨ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ ਵਾ। ਇੱਧਰ ਜਿਹੜਾ ਮਿਸਤਰੀਆਂ ਦਾ ਕੰਮ ਚੱਲਣ ਦਿਆ, ਉਹਦੇ ਕਰਕੇ ਜਿਹੜਾ ਵਾ ਅੰਦਰ ਪਸ਼ੂ ਬਣਾਏ ਵੀਡੀਓ ਬਣਾਈ ਦੀ ਆ। ਪਹਿਲਾਂ ਕਿਹੜੀ ਵਿਖਾ ਦਈਏ ਵੀਰ ਜੀ? ਕਿੰਨੇ ਚਿਰ ਦੀ ਚੈੱਕ ਪਾਸ ਤੇ ਵੀਰ ਜੀ ਹੈ?
ਸਾਢੇ ਛੇ ਮਹੀਨਿਆਂ ਦੀ।
ਸਾਢੇ ਛੇ ਮਹੀਨੇ ਚੈੱਕ ਪਾਸ ਆ।
ਹਾਂਜੀ, ਦੁੱਧ ਇਹਦੇ ਕੋਲ ਪੰਜ ਕਿਲੋ, ਦੋ ਡੰਗ ਮਿਲਦੀ ਦੋਵੇਂ ਟਾਈਮ ਹੀ।
ਦੁੱਧ ਕਿੰਨਾ ਜੀ ਇਹਦੇ ਕੋਲ? ਅੱਛਾ, ਠੀਕ ਆ। ਪਹਾੜੇ ਤੇ ਕਿ ਟੀਕੇ ਤੇ?
ਹਾਂਜੀ, ਚੋ ਕੇ ਖੜੇ ਇਹ ਪਹਾੜੇ ਤੇ ਮਿਲਦੀ ਜੀ, ਬਗਾਨੇ ਘਰ ਜਾ ਕੇ ਭਾਵੇਂ ਦੇ ਡੰਗ ਲਵੇ।
ਚਲੋ ਫਿਰ ਤੋਰੋ ਇਹਨੂੰ। ਠੀਕ ਆ, ਤੋਰ ਦੋ ਫਿਰ ਇਹਨੂੰ।
ਹਾਂਜੀ,
ਥਣ ਵੀ ਦੇਖ ਸਕਦੇ, ਇੱਕ ਛਾਂਗ ਜੀ ਮਾਸਾ ਕੁ ਨਾਲ ਲੱਗੀ ਹੈ ਇਹਦੇ ਵੀ।
ਉਹ ਨਹੀਂ ਵੀਰ ਜੀ ਚੱਲਦੀ, ਇੱਕ ਧਾਰ ਨਹੀਂ ਆਉਂਦੀ ਕਿਤੇ ਵਿੱਚ।
ਠੀਕ ਹੈ ਜੀ। ਦੁੱਧ ਇਹਦੇ ਕੋਲ ਪੰਜ ਕਿਲੋ ਦੱਸਦੇ ਆ। ਜਾ ਲੈ ਆਓ ਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਆ।
ਹਾਂਜੀ, ਪੰਜ ਹੀ ਛੱਡਾਂਗੇ, ਪੰਤਾਲੀ ਹਜ਼ਾਰ ਦੀ ਦਵਾਂਗੇ।
ਵਿੱਚੋਂ ਕਰਨਾ ਮਾਨਤਾਨ ਹੋਰ? ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਚੌਵਾਂ ਮਹੀਨਿਆਂ ਦੀ ਅੱਠ ਕਿਲੋ ਦੁੱਧ ਜੀ,
ਚਾਰ ਮਹੀਨਿਆਂ ਦੀ ਚੈੱਕ ਪਾਸ ਆ ਤੇ ਅੱਠ ਕਿਲੋ ਦੁੱਧ ਆ।
ਅੱਠ ਕਿਲੋ। ਹਾਂਜੀ,
ਠੀਕ ਹੈ, ਤੋਰੋ ਫਿਰ ਇਹਨੂੰ ਵੀ। ਇਹ ਕਿਸ ਤਰ੍ਹਾਂ ਮਿਲਦੀ ਜੇ?
ਇਹ ਵੀ ਪਹਾੜੇ ਦੇ।
ਪਹਾੜੇ ਤੇ ਮਿਲਦੀ ਆ।
ਹਾਂਜੀ
ਥਣ ਥੁਣ ਵੀਰ ਜੀ ਓਕੇ ਸਾਰੇ?
ਵੀਰ ਜੀ, ਅਗਲੇ ਦਾ ਅਗਲਾ ਸਾਵਾਂ ਹੋਊ, ਪਿਛਲੇ ਦਾ ਪਿਛਲਾ ਸਾਵਾਂ ਹੋਊਗਾ।
ਤੇ ਇਹਦਾ ਮੁੱਲ?
ਇਹਦਾ ਮੁੱਲ ਪੰਜਾਹ ਹਜ਼ਾਰ।
ਅੱਛਾ, ਵਿੱਚੋਂ ਛੱਡਣਾ ਕੋ?
ਹਾਂਜੀ, ਦੋ ਛੱਡਾਂਗੇ, ਅਠਤਾਲੀ ਹਜ਼ਾਰ ਦੀ ਦਵਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਹਵਾਨਾ ਇਹਦਾ ਮਗਰੋਂ ਦੇਖ ਸਕਦੇ ਜੀ। ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ। ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਪੰਜਾਂ ਮਹੀਨੇ ਹੀ ਛੇਵਾਂ ਮਹੀਨਾ ਲੱਗ ਗਿਆ ਜੀ। ਸੱਤ ਕਿਲੋ ਦੁੱਧ ਜੀ ਇਹਦੇ ਥੱਲੇ।
ਇਹਦੇ ਕੋਲ ਜਿਹੜਾ ਦੁੱਧ ਸੱਤ ਕਿਲੋ ਦੱਸਦੇ ਆ। ਤੇ ਇਹਦਾ ਕਿੰਨਾ ਮੁੱਲ ਜੇ?
ਇਹਦਾ ਪਚਵੰਜਾ ਹਜ਼ਾਰ।
ਵਿੱਚੋਂ ਛੱਡਣਾ ਕੋ?
ਇਹ ਪੂਰੇ ਪੰਜਾਹ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਪੂਰੇ ਪੰਜਾਹ ਹਜ਼ਾਰ ਦੀ ਦੇਵਾਂਗੇ।
ਅੱਛਾ, ਪੂਰੇ ਪੰਜਾਹ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਮੱਝਾਂ ਟੋਟਲ ਸੱਤ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਖੜੇ। ਜਿਹੜੀਆਂ ਸੂਈਆਂ ਉਹਨਾਂ ਦਾ ਦੁੱਧ ਚਵਾ ਕੇ ਖੜੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਜਿਹੜਾ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਤੇ ਜਿਹੜਾ ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦਾ ਉਹ ਆਪਣੀ ਮਰਜ਼ੀ ਵੇਖ ਲੇ। ਤੇ ਬਾਕੀ ਆਪਣੀ ਤਸੱਲੀ ਨਾਲ ਤੇ ਆਪਣੀ ਸਮਝ ਨਾਲ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।